ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 2:30 ਵੱਜਣ ਵਾਲੇ ਹੋ ਗਏ ਨੇ। ਚਾਹ ਦੋ ਵਾਰੀ ਬਣਾ ਕੇ ਪੀ ਲਈ। ਅੱਜ ਇਹ ਲਿਆਏ ਨੇ ਜੀ ਰੇਹ ਚੱਕ ਕੇ। ਪਹਿਲਾਂ ਰੇਹ ਲਾਉਂਦਿਆਂ ਨੂੰ ਕੀਤੀ ਚਾਹ ਤੇ ਫਿਰ ਬਾਅਦ ਚ ਆਪਦੀ ਬਣਾ ਕੇ ਹੋਰ ਪੀਤੀ। ਭੈਣ ਆ ਗਈ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਸੂਟ ਦੇਖਣ ਆਈ ਸੀ ਭੈਣ, ਸੂਟ ਸਿਲਾਈ ਨੂੰ ਗਏ ਹੋਏ ਨੇਗੇ। ਤੇ ਭਾਜਨ ਭੈਣ ਸੂਟ ਦੇਖਣ ਆਈ ਤੀ, ਉਹ ਸੂਟ ਸਿਲਾਈ ਨੂੰ ਗਏ ਹੋਏ ਨੇ ਸਾਰੇ। ਮੱਖੀ ਜਿਹੀ ਤੰਗ ਕਰਦੀ ਹੈ। ਤੇ ਬਾਕੀ ਆਪਣੇ ਸਬਜ਼ੀ ਦੀ ਆਪਾਂ ਤਿਆਰੀ ਕਰ ਲਈ ਹੈ। ਸਬਜ਼ੀ ਧਰਾਂਗੇ ਆਪਾਂ ਆਲੂ ਮਟਰ। ਮਟਰ ਮਹਿੰਗੀ ਬਹੁਤ ਨੇ, ਅੱਜ ਤਾਂ ਇਹ 100 ਰੁਪਏ ਕਿਲੋ ਦਿੱਤੇ ਨੇਗੇ, ਪਹਿਲਾਂ ਤਾਂ 150 ਨੂੰ ਕਿਲੋ ਸੀਗੇ। ਤੇ ਮਟਰ ਕੱਢ ਲਏ, ਮਟਰ ਕੱਢ ਲਏ ਤੇ ਲਸਣ ਵਗੈਰਾ ਛਿੱਲ ਲਿਆ ਗਾ। ਤੇ ਬਸ ਹੁਣ ਮੈਂ ਨਹੀਂ ਅੱਜ ਸਾਗ ਧਰਦੀ, ਮੈਨੂੰ ਐ ਹੋ ਗਿਆ। ਫਿਰ ਮੈਂ ਕਿਹਾ ਵਿਆਹ 'ਚ ਵੇਲੇ ਕੁਵੇਲੇ ਜੀ ਆਇਆ ਕਰਾਂਗੇ ਹਨਾ, ਕੱਲ੍ਹ ਅੱਜ ਦਾ ਦਿਨ ਹੋਰ ਖੜ੍ਹ ਜਾਣੇ, ਸਾਗ ਕੱਲ੍ਹ ਨੂੰ ਧਰ ਲਾਂਗੇ। ਤੇ ਹੁਣ ਮੈਂ ਕੱਪੜੇ ਪ੍ਰੈਸ ਕਰਕੇ ਤੇ ਜਿਹੜੇ ਗਰਮ ਸੂਟ ਧਰੇ ਹੋਏ ਸੀਗੇ ਉਹ ਕੱਢੇ ਨੇਗੇ, ਕਿਉਂਕਿ ਹੁਣ ਸਵੇਰੇ ਠੰਡ ਹੋ ਗਈ, ਜਦੋਂ ਕਿਤੇ ਕਿਸੇ ਜਾਣਾ ਹੁੰਦਾ ਹੁਣ ਤਾਂ ਗਰਮ ਸੂਟ ਹੀ ਪਾ ਕੇ ਜਾਣਾ ਪਿਆ ਕਰੂਗਾ। ਤੇ ਮੈਂ ਉਹਨਾਂ ਦੇ ਪ੍ਰੈਸ ਕਰੀ ਆ ਕੱਢ ਕੇ, ਹਜੇ ਉਹ ਧਰ ਕੇ ਆਉਣੇ ਨੇ, ਹੋਰ ਇੱਕ ਦੋ ਸੂਟ ਹੋਰ ਲਿਆਉਣੀ ਆ ਕੱਢ ਕੇ, ਪ੍ਰੈਸ ਕਰ ਕਰ ਧਰਦੀ ਆਂ। ਜਿਹੜੇ ਸਰਦੀਆਂ ਵਾਲੇ ਕੱਪੜੇ ਨੇ, ਪਹਿਲਾਂ ਸਰਦਾਰ ਜੀਆਂ ਦੇ ਕੀਤੇ, ਹੁਣ ਆਪਦੇ ਕਰਦੀ ਆਂਗੀ। ਕੁੜਤੇ ਪਜਾਮੇ ਉਹ ਕਰ ਕਰ ਧਰੇ ਨੇ ਪ੍ਰੈਸ। ਤੇ ਹੁਣ ਉੱਪਰ ਕੋਠੇ ਤੇ ਜਾਂਦੀ ਸੀਗੀ ਤੇ ਸਰਦਾਰ ਜੀ ਨੂੰ ਕਿਹਾ ਮੈਂ ਤੁਸੀਂ ਕੱਖ ਪਾ ਲਓ, ਤੇ ਚਲ ਮੈਂ ਹੌਲੀ ਹੌਲੀ ਵਲੌਗ ਸ਼ੁਰੂ ਕਰਦੀ ਹਾਂ, ਨਾਲੇ ਕੰਮ ਕਰਦੇ ਆ। ਕੰਮ ਤਾਂ ਸਵੇਰ ਦੀ ਲੱਗੇ ਪਏ ਨੇ, ਕੋਈ ਨਾ ਖੰਘ ਜ਼ੁਕਾਮ ਕਰਕੇ ਥੋੜ੍ਹਾ ਜਿਹਾ ਹਲਕਾ ਹਲਕਾ ਬੁਖਾਰ ਜਿਹਾ ਹੋ ਜਾਂਦਾ ਗਾ। ਤੇ ਭੈਣ ਆਈ ਸੀ, ਡੱਬਾ ਦੇ ਗਈ ਗੁਲਾਬ ਜਾਮਣਾਂ ਦਾ, ਕਿਉਂਕਿ ਇਹਦੇ ਬੇਟੇ ਨੇ ਆਉਣਾ ਬਾਹਰੋਂ ਤੇ ਆਊ ਸ਼ਾਇਦ 26 ਤਰੀਕ ਨੂੰ ਆਊ ਮੈਨੂੰ ਲੱਗਦਾ। ਬੈਠੀ ਗੱਲਾਂ ਮਾਰੀ ਜਾਂਦੀ, ਉਹ ਤੋਂ ਬਾਅਦ ਚ ਫਿਰ ਸਰਦਾਰ ਜੀ ਆ ਗਏ, ਫਿਰ ਭੈਣ ਭਾਈ ਗੱਲਾਂ ਮਾਰਨ ਲੱਗ ਗਏ ਨਾਲ ਹਨਾ, ਤੇ ਇਸ ਕਰਕੇ ਟਾਈਮ ਲੱਗ ਗਿਆ। ਤੇ ਆਹ ਕੁਰਸੀ ਨਾ ਮੈਂ ਪੈਰ ਧਰੀ ਬੈਠੀ ਹਾਂ, ਤਾਂ ਕਰਕੇ ਗਾਹਾਂ ਹੋ ਜਾਂਦੀ ਹੈ ਪੈਰ ਨਾਲ। ਸਰਦਾਰ ਜੀ ਹੁਣ ਪਾਉਣਗੇ ਕੱਖ, ਮੈਂ ਧਰੂੰਗੀ ਦਾਲ ਪਾਣੀ। ਪਤਾ ਨਹੀਂ ਕਿਉਂ ਜਿਹੜੇ ਘਰ ਦੇ ਗੰਢੇ ਨੇ ਐਂ ਹੋ ਜਾਂਦੇ ਨੇ, ਕਾਲਸ ਜਿਹੀ ਪਈ ਪਈ ਛਿਲਕੇ ਚ ਉਹਨਾਂ ਦੇ ਚ, ਤੇ ਹੱਥਾਂ ਦਾ ਬੁਰਾ ਹਾਲ ਆ ਹਨਾ। ਤੇ ਪਤਾ ਨਹੀਂ ਕਿਉਂ ਨੇ, ਹੁਣ ਤਾਂ ਮੈਂ ਗੋਹਾ ਵੀ ਨਹੀਂ ਸਿੱਟਦੀ ਹੈਗੀ, ਭਾਂਡੇ ਭੂੰਡੇ ਵੱਧ ਰਹਿੰਦੇ ਨੇ ਸਾਰਾ ਦਿਨ ਹਨਾ, ਕੰਮ 'ਚ ਪੋਚੇ ਲਾ ਲਾ, ਕੱਪੜੇ ਧੋ ਲਾ। ਜੇ ਆਪਾਂ ਅੱਗੇ ਆਪਣੀਆਂ ਦਾਦੀਆਂ ਹੁੰਦੀਆਂ ਸੀ ਤੇ ਉਹ ਕਹਿੰਦੇ ਅਸੀਂ ਸਾਰਾ ਕੰਮ ਕਰਕੇ ਵੀ ਬਾਅਦ ਦੇ ਵਿੱਚ ਕੱਪੜੇ ਧੋਂਦੀਆਂ ਨੇ, ਗੋਹੇ ਵਾਲੇ ਹੱਥ ਨੇ ਭਾਂਡਿਆਂ ਵਾਲੇ ਸਵਾਹ ਨਾਲ ਮਾਂਜਦੀਆਂ, ਕਹਿੰਦੇ ਹੱਥ ਸਾਰੀ ਸਵਾਹ ਸਾਬਣ ਨਾਲ ਨਿਕਲ ਜਾਂਦੀ। ਹੁਣ ਤਾਂ ਖੜ੍ਹੇ ਖੜ੍ਹੇ ਨੇ ਕੰਮ ਕਰਨਾ ਹਨਾ ਕਾਣਸ ਤੇ।
ਤੇ ਖੜ੍ਹੇ ਖੜ੍ਹਿਆਂ ਨੇ ਕੱਪੜੇ ਧੋਣੇ ਨੇ, ਤਾਂ ਹੀ ਰੋਗ ਵੱਧ ਗਏ। ਅੱਗੇ ਬਜ਼ੁਰਗ ਸਾਰਾ ਦਿਨ ਕੰਮ ਤਾਂ ਹੁਣ ਵੀ ਅੱਗੇ ਨੂੰ ਕਹਿੰਦੇ ਕੰਮ ਵਧੇ ਹੋਏ ਨੇ ਤੇ ਕੰਮ ਵੀ ਵੱਧ ਗਏ ਤੇ ਰੋਗ ਵੀ ਵੱਧ ਗਏ। ਅੱਗੇ ਕੰਮ ਵੀ ਬਥੇਰੇ ਸੀ, ਮਸ਼ੀਨਰੀ ਨਹੀਂ ਸੀ ਹੈਗੀ, ਕਿਉਂਕਿ ਸਾਰਾ ਕੰਮ ਹੱਥੀਂ ਕਰਦੇ ਸੀ, ਹੈ ਨਾ, ਰੋਗ ਨਹੀਂ ਸੀ ਹੈਗਾ, ਮੁੜਕਾ ਨਿਕਲਦਾ ਸੀ। ਤੇ ਹੁਣ ਕਿਸੇ ਤੋਂ ਚਮਚਾ ਘਿਓ ਦਾ ਨਹੀਂ ਖਾਧਾ ਜਾਂਦਾ ਸੀ। ਅੱਗੇ ਬਜ਼ੁਰਗ ਸੀ ਜਿਹੜੇ, ਕਹਿੰਦੇ ਸੰਨਾ ਸੰਨਾ ਘਿਓ ਦਾ ਪੀ ਜਾਂਦੇ, ਪਾਈਆ ਪਾਈਆ ਘਿਓ, ਹਲ ਵਾਹ ਕੇ ਆਉਂਦੇ। ਤੇ ਮੇਰੀ ਨਾਨੀ ਦੱਸਦੀ ਹੁੰਦੀ ਸੀ, ਮੇਰੀ ਦਾਦੀ, ਕਹਿੰਦੀ ਤੁਹਾਡੇ ਦਾਦੇ ਹੋਰੀ ਜੋ ਹਲ ਵਾਹ ਕੇ ਆਉਂਦੇ ਜਾਂ ਨਾਨਾ, ਨਾਨੀ ਦੱਸਦੀ ਹੁੰਦੀ ਨਾਨਾ ਤੇ ਦਾਦੀ ਦੱਸਦੀ ਹੁੰਦੀ ਦਾਦਾ, ਕਹਿੰਦੇ ਸੰਨਾ ਸੰਨਾ ਘਿਓ ਦਾ ਪੀ ਜਾਂਦੇ ਸੀ। ਤੇ ਫੇਰ ਕਹਿੰਦੇ ਫੇਰ ਵਗ ਜਾਂਦੇ ਤੀ ਵਾਹੁਣ, ਕਿਉਂਕਿ ਖੁਰਾਕਾਂ ਵੀ ਵਧੀਆ ਸੀ। ਅੱਗੇ ਰੇਹ ਤੇਲ ਨਹੀਂ ਸੀ ਪੈਂਦਾ ਨਾ, ਸਪਰੇਅ ਨਹੀਂ ਸੀ ਪੈਂਦਾ, ਯੂਰੀਆ ਰੇਹ ਨਹੀਂ ਸੀ ਪੈਂਦਾ, ਕਿਉਂਕਿ ਤਾਂ ਹੀ ਤਾਂ ਬੁੜੀਆਂ ਤਾਣੀ ਤੰਦ ਬੁਣਦੀਆਂ, ਦੋੜੇ ਬੁਣਦੀਆਂ ਤੂੜੀ ਬੰਨ੍ਹਣ ਨੂੰ, ਹੈ ਨਾ। ਅੱਗੇ ਰੇਹ ਨਹੀਂ ਸੀ ਪੈਂਦਾ ਹੈਗਾ, ਹੁਣ ਤਾਂ ਰੇਹ ਵਾਲੀਆਂ ਬੋਰੀਆਂ ਦੀਆਂ ਪੱਲੀਆਂ ਬਣ ਜਾਂਦੀਆਂ ਨੇ। ਅੱਗੇ ਦੋੜੇ ਬੁਣਦੀਆਂ ਹੁੰਦੀਆਂ, ਫਿਰ ਉਹਨਾਂ ਨੂੰ ਕਹਿੰਦੇ ਤੂੜੀ ਫਿਰ ਕਸੀਰ ਨਿਕਲਦੇ ਨਾ, ਸੂਇਆਂ ਤੇ ਨਹਿਰਾਂ ਤੇ ਲਿਜਾਂਦੇ, ਨਲਕਿਆਂ ਤੇ ਗੇੜਦੇ ਨਲਕਾ, ਮੱਝਾਂ ਨੂੰ ਪਿਆਉਂਦੇ ਪਾਣੀ, ਹੈ ਨਾ, ਤਲੀਆਂ ਦਿੰਦੀਆਂ। ਤੇ ਹੁਣ ਕਹਿ ਦਿੰਦੇ ਨੇ ਡਾਕਟਰ ਮਿੱਟੀ ਦੀ ਘਾਟ ਹੋ ਗਈ, ਮਿੱਟੀ ਦੀ ਘਾਟ ਹੋ ਗਈ, ਕਿਉਂਕਿ ਸਾਰੇ ਹੁਣ ਪੱਕੇ ਪੱਕੇ ਘਰ ਹੋ ਗਏ, ਮਿੱਟੀ ਨਹੀਂ ਕਿਤੇ ਹੈਗੀ। ਤੇ ਜੋੜਾ ਜੁੱਤੀ ਅੱਗੇ ਬਜ਼ੁਰਗ ਨੰਗੇ ਪੈਰ ਖੇਤਾਂ 'ਚ ਕੰਮ ਕਰਦੇ, ਹੁਣ ਤਾਂ ਬੂਟ ਜਰਾਬਾਂ ਪਾ ਕੇ ਸਭ ਨੇ ਕਣਕ ਬੀਜੀ ਹੈ ਵੀ ਪੈਰਾਂ 'ਚ ਕਾਲਸ ਫਸ ਜੂ। ਕਿਉਂ ਅੱਗੇ ਬਜ਼ੁਰਗ ਵਿਚਾਰੇ ਐਂ ਤੁਰੇ ਫਿਰਦੇ, ਹੈ ਨਾ। ਘੱਟਾ ਢੋਂਦੇ ਹੈਗੇ ਤਾਂ ਘੱਟਾ ਹੀ ਸੀਗਾ, ਹੁਣ ਮਸ਼ੀਨਰੀ ਦਾ ਯੁੱਗ ਹੋ ਗਿਆ, ਹੈ ਨਾ। ਤੇ ਪਤਾ ਨਹੀਂ ਲੱਗਦਾ ਹਾੜੀ ਕਿਹੜੇ ਵੇਲੇ ਵੱਢੀ ਜਾਂਦੀ ਹੈ, ਸਾਉਣੀ ਕਿਹੜੇ ਵੇਲੇ ਵੱਢੀ ਜਾਂਦੀ ਹੈ, ਸਾਰਾ ਕੰਮ ਮਸ਼ੀਨਰੀ ਦਾ ਹੋ ਗਿਆ। ਬਚਤਾਂ ਵੀ ਤਾਂ ਹੀ ਨਹੀਂ, ਖਰਚੇ ਵੀ ਬਹੁਤ ਵੱਧ ਗਏ ਨੇਗੇ। ਤੇ ਅੱਗੇ ਖਰਚਾ ਵੀ ਨਹੀਂ ਸੀ ਹੁੰਦਾ। ਪਹਿਲਾਂ ਫਸਲ ਆਉਂਦੀ ਤੇ ਫਸਲ ਆ ਕੇ ਫਿਰ ਕਹਿੰਦੇ ਹੱਟਾਂ ਭੱਠਾਂ ਨਹੀਂ ਦਿੰਦੇ ਹੁੰਦੇ, ਮੇਰੀ ਨਾਨੀ ਦੱਸਦੀ ਹੁੰਦੀ ਸੀ। ਫਿਰ ਕਹਿੰਦੀ ਜੇ ਸਾਰੀ ਕਬੀਲਦਾਰੀ ਕਿਉਂਟ ਦੇ ਜਿੰਨੀ ਕੁ ਫਸਲ ਆਉਂਦੀ, ਫਿਰ ਜੇ ਕੋਈ ਪੈਸਾ ਧੇਲੀ ਬਚਦਾ ਤਾਂ ਝੁੱਗਾ ਚੁੰਨੀ ਆਉਂਦਾ, ਨਹੀਂ ਕਹਿੰਦੀ ਇਹ ਖੱਦਰ ਹੁੰਦਾ, ਖੱਦਰ ਰੰਗ ਰੰਗ ਕੇ ਬਸ ਉਹੀ ਪਾਈ ਜਾਂਦੇ। ਤੇ ਭਿੱਜ ਮੁੜਕਾ ਆ ਜਾਂਦਾ ਤੇ ਮੁੜਕਾ ਆ ਕੇ ਕਹਿੰਦੀ ਖੱਦਰ ਠੰਡਾ ਹੋ ਜਾਂਦਾ ਸੀਗਾ। ਤੇ ਹੁਣ ਤਾਂ ਜੂਨ ਜੁਲਾਈ ਵਾਲੇ ਅੱਡ ਕੱਪੜੇ ਹੁੰਦੇ ਨੇਗੇ ਤੇ ਕੀ ਕਹਿੰਦੇ ਅਗਸਤ ਵਾਲੇ ਅੱਡ ਹੁੰਦੇ ਨੇਗੇ, ਆਹਦੇ ਵਾਲੇ ਹੁੰਦੇ ਨੇ, ਅਪ੍ਰੈਲ ਮਈ ਵਾਲੇ ਅੱਡ ਹੁੰਦੇ ਨੇ, ਹੈ ਨਾ। ਅੱਡੋ ਅੱਡ ਮਹੀਨਿਆਂ ਦੇ ਹਿਸਾਬ ਨਾਲ ਭੈਣਾਂ ਕੱਪੜੇ ਸਿਲਾਈ ਕਰਦੀਆਂ ਨੇ। ਹੁਣ ਤਾਂ ਹੀ ਖਰਚੇ ਵੱਧ ਗਏ, ਸਿਲਾਈਆਂ ਵੱਧ ਗਈਆਂ। ਅੱਗੇ ਉਹੀ ਕਹਿੰਦੇ ਧੋ ਕੇ ਘਰੇ ਪਾ ਲੈਂਦੇ ਤੀ, ਉਹੀ ਵਿਆਹ 'ਚ ਪਾ ਲੈਂਦੇ ਸੀਗੇ। ਹੁਣ ਇੱਕ ਵਿਆਹ 'ਚ ਸੂਟ ਪਾਇਆ, ਦੂਜੇ 'ਚ ਆਪਾਂ ਹੋਰ ਲਵਾਂਗੇ, ਹੋਰ ਲਵਾਂਗੇ। ਤੇ ਸੋਚ ਵਧੀਆ ਹੀ ਰੱਖੋ, ਹੈ ਨਾ ਵੀਰ, ਵਾਹਿਗੁਰੂ ਰੱਬ ਵਧੀਆ ਵਧੀਆ ਪਾਉਣ ਨੂੰ ਦੇਵੇ, ਵਧੀਆ ਵਧੀਆ ਖਾਣ ਨੂੰ ਦੇਵੇ, ਸਭ ਨੂੰ ਦੇਵੇ, ਸਭ ਲਈ ਅਰਦਾਸ ਕਰੋ। ਕੱਲ੍ਹ ਭੈਣ ਨੇ ਕਮੈਂਟ ਕੀਤਾ ਸੀ ਇੱਕ ਨੇ, ਕਹਿੰਦੀ ਭੈਣੇ ਤੂੰ ਸਭ ਲਈ ਅਰਦਾਸ ਕਰਦੇ। ਭੈਣੇ ਮੈਂ ਤਾਂ ਸਭ ਲਈ ਕਰਦੀ ਹਾਂ, ਕਿਸੇ ਦਾ ਮੈਂ ਮਾੜਾ ਨਹੀਂ ਕਰਦੀ ਹੈਗੀ, ਹੈ ਨਾ।
ਤੇ ਜੇ ਆਪਾਂ ਕਿਸੇ ਦਾ ਚੰਗਾ ਸੋਚਾਂਗੇ ਤਾਂ ਆਪਣਾ ਚੰਗਾ ਹੋਊਗਾ। ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਚੰਗਾ ਹੀ ਹੁੰਦਾ, ਕਦੇ ਮਾੜਾ ਨਹੀਂ ਹੋਇਆ। ਸਾਰੇ ਕੰਮ ਚੰਗੇ ਹੀ ਹੁੰਦੇ ਨੇ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਜਾਂ ਕਿਸੇ ਤੇ ਰਹਿਮ ਕਰਾਂਗੇ ਜਾਂ ਕਿਸੇ ਤੇ ਤਰਸ ਕਰਾਂਗੇ, ਹੈ ਨਾ। ਤਰਸ ਕਰੋ ਗਰੀਬ ਤੇ, ਗਰੀਬ ਦਾ ਕਰਕੇ, ਮਜਬੂਰੀ ਕਰਕੇ ਕਿਸੇ ਦਾ ਗਲ ਨਾ ਵੱਢੋ, ਤਰਸ ਕਰੋ, ਹੈ ਨਾ। ਅਗਲੇ ਨੂੰ ਮਜਬੂਰੀ ਨੂੰ ਸਮਝੋ ਵੀ ਇਹ ਔਖਾ ਬੰਦਾ ਹੈ, ਹੈ ਨਾ। ਤੇ ਔਖ 'ਚ ਔਖ ਵੰਡਾਓ, ਸੁੱਖ 'ਚ ਸੁੱਖ 'ਚ ਖੜੋ, ਦੁੱਖ 'ਚ ਖੜੋ, ਹੈ ਨਾ। ਦੁੱਖ ਸੁੱਖ ਹਿੱਸਾ ਨੇ ਜ਼ਿੰਦਗੀ ਦੇ, ਵੰਡਾਉਣਾ ਚਾਹੀਦਾ। ਇਹ ਨਾ ਕਹੋ ਵੀ ਆਪਣੇ ਕੋਲ ਪੈਸਾ, ਆਪਾਂ ਫਲਾਣੇ ਤੋਂ ਕੀ ਲੈਣਾ ਹੈਗਾ। ਤੇ ਰੋਟੀ ਤਾਂ ਹਰ ਇੱਕ ਹੀ ਖਾ ਕੇ ਸੌਂਦਾ ਗਾ, ਹੈ ਨਾ। ਤੇ ਬਾਕੀ ਪੈਸਾ ਕਿਹੜਾ ਵੀ ਨਾਲ ਜਾਊਗਾ, ਭੈਣ ਭਾਈ ਦਾ ਮੋਹ ਪਿਆਰ ਨਾਲ ਜਾਊਗਾ, ਹੈ ਨਾ। ਮੇਰੇ ਆਏਂ ਆ, ਮੇਰੇ ਆਏਂ ਆ, ਮੇਰੇ ਆਏਂ ਆ, ਕਿਸੇ ਦੀ ਗੱਲ ਨਾ ਸੁਣਨੀ, ਆਪਦੀ ਕਹੀ ਜਾਣਾ, ਮੇਰੇ ਆਏਂ ਆ, ਮੇਰੇ ਪੇਕੇ ਆਏਂ ਆ, ਮੇਰੇ ਆਏਂ ਆ। ਸਭ ਦੀ ਪੇਕੇ ਸਭ ਦੀ ਵਧੀਆ ਹੁੰਦੇ ਨੇ, ਭੈਣ ਭਾਈ ਵੀ ਸਭ ਦੀ ਵਧੀਆ ਹੁੰਦੇ ਨੇ। ਅਸਲ ਤਾਂ, ਹੈ ਨਾ, ਵਰਤੇ ਤੋਂ ਜਦੋਂ ਆਪਾਂ ਵਧੀਆ ਵਰਤਦੇ ਹਾਂ ਭੈਣ ਭਾਈਆਂ ਨਾਲ, ਸਭ ਦੀ ਹੁੰਦੇ ਨੇ। ਆਪਾਂ ਇਹ ਨਹੀਂ ਕਹਿਣਾ ਚਾਹੀਦਾ ਵੀ ਆਏਂ ਆ, ਹੈ ਨਾ। ਕਿਸੇ ਤੇ ਤਰਸ ਕਰੋ ਤੇ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ। ਬਸ ਆਪਾਂ ਇਹੀ ਕਹਿਣੇ ਆਂਗੇ। ਚਲੋ ਜੀ, ਆਪਾਂ ਹੁਣ ਕਰ ਦਿਆਂਗੇ ਕੰਮ। ਕੰਮ ਕਰਕੇ ਤੇ ਫਿਰ ਆਪਾਂ ਹੁਣ ਪਹਿਲਾਂ ਤਾਂ ਮੈਂ ਜਾਂਦੀ ਤਾਹਾਂ, ਕੱਪੜੇ ਪਏ ਨੇ ਪ੍ਰੈਸ ਕਰੇ ਹੋਏ, ਉਹ ਹੈਂਗਰਾਂ 'ਚ ਟੰਗ ਕੇ ਆਉਣੀ ਆਂਗੀ। ਤੇ ਬਾਅਦ ਦੇ ਵਿੱਚ ਆਹ ਮੱਖੀ ਜਿਹੀ ਆ ਨਾ, ਇੱਕ ਉਰੇ ਗੁਲਾਬ ਜਾਮਨ ਵਾਲੀ ਕੌਲੀ ਪਈ ਤੇ ਉਹ ਮੈਂ ਧਰ ਆਈ ਨੇ, ਤਾਂ ਵੀ ਨਹੀਂ ਹਟਦੀਆਂ। ਤੇ ਇੱਕ ਕਹਿੰਦੇ ਹੁੰਦੇ ਨੇ, ਉਹ ਮੈਂ ਲਾ ਧਰ ਕੇ ਆਉਣੀ ਆ ਪ੍ਰੈਸ ਕਰੇ ਹੋਏ, ਦੋ ਤਿੰਨ ਕੁ ਸੂਟ ਰਹਿ ਗਏ ਗਰਮ ਪ੍ਰੈਸ ਕਰਨ ਵਾਲੇ, ਉਹ ਕੱਢ ਕੇ ਲਿਆਉਣੀ ਆਂਗੀ। ਮੈਂ ਫਿਰ ਉਸ ਹਿਸਾਬ ਨਾਲ ਕੱਪੜੇ ਚੱਕ ਕੇ ਲਿਆਉਣੀ ਆਂਗੀ, ਜਿਸ ਹਿਸਾਬ ਨਾਲ ਵੀ ਪ੍ਰੈਸ ਹੋ ਜਾਣ, ਹੈ ਨਾ। ਤੇ ਉਸ ਹਿਸਾਬ ਨਾਲ ਹੀ ਲਿਆਉਣੀ ਆਂਗੀ ਚੱਕ ਕੇ। ਫਿਰ ਥੱਲੇ ਗਾਹ ਜਿਹਾ ਪਈ ਜਾਂਦਾ ਰਹਿੰਦਾ, ਉਹ ਫਿਰ ਵਧੀਆ ਜਿਹਾ ਨਹੀਂ ਲੱਗਦਾ। ਬੀਬੀ ਕੱਲ੍ਹ ਵਗ ਗਈ ਆ ਤੇ ਬਸ ਅੱਜ ਕੰਮ ਧੰਦੇ ਲੋਟ ਨਹੀਂ ਆਉਂਦੇ। ਸਰਦਾਰ ਜੀਆਂ ਨੇ ਚੱਕ ਲਿਆ ਟੋਕਰਾ ਕੱਖ ਪਾਉਣ ਨੂੰ, ਕਿਉਂਕਿ ਕੱਖਾਂ ਦਾ ਟਾਈਮ ਆ ਹੁਣ, ਮੱਝਾਂ ਬੰਨ੍ਹਦੇ ਨੇਗੇ। ਮੱਝਾਂ ਤਾਂ ਮੈਂ ਹੀ ਬਣਾਉਂਗੀ ਨਾਲ। ਤੇ ਆਹ ਚੁੰਨੀ ਆ ਗਈ, ਇਹਦੇ ਨਾਲ ਦਾ ਸੂਟ ਨਹੀਂ ਆਇਆ। ਆਹ ਚੁੰਨੀ ਆਹ ਸੂਟ ਨਾਲ ਹੈ, ਆਹ ਸਲਵਾਰ ਹੈ ਨਾਲ, ਐਵੇਂ ਦਾ ਕਮੀਜ਼ ਹੈ। ਪਰ ਪਿਛਲੇ ਸਾਲ ਜਦੋਂ ਗੱਡੀ ਲੈਤੀ, ਉਦੋਂ ਗੁਰਮੀਤ ਨੇ ਦਿੱਤਾ ਸੀ। ਬਹੁਤ ਵਧੀਆ ਸੂਟ ਹੈ। ਤੇ ਆਹ ਮੈਂ ਆਮਣੀ ਤੋਂ ਲੈਤਾ ਸੀਗਾ। ਇਹ ਨਾ ਲਾਉਣ ਵਾਲੇ ਹੁਣ ਵੀ ਪੈ ਜਾਣਗੇ, ਹੈ ਨਾ, ਇਸ ਤਰ੍ਹਾਂ। ਤੇ ਇਹ ਮੈਂ ਪ੍ਰੈਸ ਕਰ ਲਏ ਇੰਨੇ ਕੁ, ਪ੍ਰੈਸ ਕਰਕੇ ਧਰ ਲਏ। ਹੁਣ ਇਹਨਾਂ ਨੂੰ ਧਰ ਕੇ ਆਉਣੀ ਤਾਹਾਂ, ਤਾਹਾਂ ਧਰ ਕੇ ਆ ਕੇ ਫੇਰ ਮੈਂ ਹੋਰ ਕੱਢ ਲਿਆਉਂਗੀ। ਲੋ ਜੀ, ਟਾਈਮ 4 ਵੱਜ ਗਏ ਨੇ। ਆਪਾਂ ਨੇ ਸੁਖਮਨ ਹੋਰਾਂ ਦੀ ਵਰਦੀ ਵੀ ਧੋ ਦਿੱਤੀ ਹੈ।
ਸਬਜ਼ੀ ਹਜੇ ਦੇਖਣੀ ਹੈ ਕਿ ਕੇਰਾਂ ਤੜਕਾ ਲਾ ਕੇ ਭਾਂਡੇ ਮਾਂਜ ਤੇ ਬਾਲਟੀ ਮਸ਼ੀਨ 'ਚ ਪਾ ਕੇ ਭਾਂਡੇ ਮਾਂਜ ਤੇ ਹੁਣ ਕਰਦੇ ਪਾਣੀ ਕੱਢ ਲਏ। ਹਜੇ ਟੈਂਕੀ 'ਚ ਮੋਟਰ ਚੱਲੀ ਜਾਂਦੀ ਹੈ, ਪਾਣੀ ਪਿਆਉਣਾ ਮੱਝਾਂ ਨੂੰ। ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ ਜੀ, ਆਲੂ ਮਟਰ। ਆਲੂ ਮਟਰ ਫਿਰ ਬਾੜੀ 'ਚ ਤੋੜ ਕੇ ਧਨੀਆ ਪਾ ਦੇਵਾਂਗੇ। ਆਪਾਂ ਗੈਸ ਕਰ ਦੇਣੇ ਬੰਦ ਤੇ ਮੋਟਰ ਵੀ ਬੰਦ ਕਰਿਆ। ਧਨੀਆ ਮਾੜਾ ਮਾੜਾ ਤਾਂ ਹੋਇਆ ਪਿਆ ਹੈ। ਥੋੜਾ ਜਿਹਾ ਪਾਣੀ ਪਾ ਲੈਣੇ ਹੁੰਦੇ ਆ, ਹੁਣ ਨਿੱਘਾ ਪਾਣੀ ਪੈ ਗਿਆ, ਮੱਝਾਂ ਪੀ ਲੈਣਗੀਆਂ ਵਧੀਆ। ਕੁਛ ਪਾਲਕ ਦੇ ਪੱਤੇ ਤੋੜ ਲੈਣੇ, ਕੁਛ ਧਨੀਏ ਦੇ ਤੋੜ ਲੈਣੇ। ਥੋੜੇ ਜਿਹੇ ਦਿਨਾਂ ਤਾਂ ਹੱਥ ਪੈਂਦਾ ਹੋ ਜਾਊਗਾ। ਉਹਦੇ ਨਾ ਹੋ ਗਿਆ, ਕੱਟੀ ਨੇ ਮੁੱਸਤਾ। ਇੱਥੋਂ ਵੱਡਾ ਵੱਡਾ ਉੱਥੇ ਪੱਤੇ ਜਿਹੇ ਤੋੜ ਲੈਣੇ। ਆਲੂ ਮਟਰਾਂ ਦੀ ਸਬਜ਼ੀ ਧਨੀਏ ਤੋਂ ਵਧੀਆ ਬਣ ਗਈ। ਥੋੜੇ ਜਿਹੇ ਮੇਥੇ ਤੋੜ ਲੈਣੇ ਨੇ, ਹੋ ਜੂ ਧਨੀਆ। ਵਾਹਿਗੁਰੂ। ਬਸ ਇੰਨੀ ਕੁ ਥੋੜੀ ਜਿਹੀ ਸਬਜ਼ੀ ਹੈ, ਇੰਨੇ ਕੁ ਨਾਲ ਹਰੇ ਬਾਈ ਜੀ ਹੋ ਜੂ। ਸਾਰਾ ਸਿਆਲ ਹੀ ਖਾਣਾ ਧਨੀਆ ਧੱਪਾ। ਭਾਂਡੇ ਭੂੰਡੇ ਮਾਂਜੇ ਗਏ। ਸੁਖਮਨ, ਜੇ ਤੈਨੂੰ ਟਾਈਮ ਲੱਗੇ ਪੰਜ ਸੱਤ ਕੁ ਰੋਟੀਆਂ ਦਾ ਆਟਾ ਗੁੰਨ ਦੀਂ ਚੰਗਾ। ਕੁਛ ਤਾਂ ਪਿਆ ਸੱਤ ਅੱਠ ਰੋਟੀਆਂ ਦਾ, ਸੱਤ ਅੱਠ ਰੋਟੀਆਂ ਦਾ ਹੋਰ ਗੁੰਨ ਦੀ ਬਸ। ਤਿੱਖੀ ਜਿਹੀ ਕਰਦ ਪਤਾ ਨਹੀਂ ਅੱਜ ਕਿੱਥੇ ਧਰਤੀ। ਸਬਜ਼ੀ ਪਤਾ ਨਹੀਂ ਲਾਹੀ ਕਿਉਂਕਿ ਗਰਮ ਰਹੂਗੀ, ਹਾਂ। ਉੱਪਰ ਹੁਣ ਪਾਣੀ ਪਿਆ ਕੇ ਧਾਰਾਂ ਕੱਢ ਲੂੰਗੀ। ਹਜੇ ਮਾਸੀ ਵੀ ਨਹੀਂ ਆਈ ਹਜੇ।
ਲੋ ਜੀ, ਇਹ ਟਾਈਮ ਹੈਗਾ 5:45 ਦਾ ਹੋ ਗਿਆ ਤੇ ਆਟਾ ਗੁੰਨਿਆ ਪਿਆ ਸੁਖਮਨ ਦਾ, ਦੁੱਧ ਨੂੰ ਉਬਾਲੀ ਦਿੱਤੀ ਪਈ ਹੈ। ਬਸ ਆਪਾਂ ਲੱਗਦੇ ਹਾਂ ਜੀ ਰੋਟੀ ਤੇ ਬਾਬਾ ਜੀ ਰਹਿਰਾਸ ਦਾ ਪਾਠ ਕਰੀ ਜਾਂਦੇ ਨੇਗੇ ਤੇ ਤਕਰੀਬਨ ਆਪਣੇ ਕੰਮ ਸਾਰੇ ਹੋ ਗਏ ਨੇਗੇ ਤੇ ਬਸ ਕੱਲੀ ਰੋਟੀ ਬਣਾਉਣ ਵਾਲੀ ਰਹਿ ਗਈ ਹੈ, ਆਪਾਂ ਬਣਾਉਣੇ ਆ। ਨਾ ਮੈਂ ਇੱਧਰ ਗੀਜ਼ਰ ਲਾਉਣ ਆਈ ਸੀ, ਮੈਂ ਕਿਹਾ ਚਲੋ ਆਪਾਂ ਵਲੌਗ the and ਰਹਿੰਦਾ ਸੀ ਕਰਨ ਵਾਲਾ, ਵੀ ਵਲੌਗ the and ਕਰ ਦਈਏ, ਕਿਉਂਕਿ ਸਵੇਰ ਵਾਸਤੇ ਇੱਕ ਗੀਜ਼ਰ ਪਾਣੀ ਦਾ ਹੋ ਜਾਂਦਾ, ਜਿਹੜਾ ਪਹਿਲਾਂ ਉੱਠਦਾ ਉਹ ਨਹਾ ਲੈਂਦਾ ਤੇ ਬਾਕੀ ਦੂਜਿਆਂ ਦਾ ਹੋ ਹੀ ਜਾਂਦਾ ਰਹਿੰਦਾ ਪਾਣੀ ਤੱਤਾ। ਤੇ ਇੱਧਰੋਂ ਨਿਬੇੜ ਦਿੱਤਾ ਆਪਾਂ ਨੇ ਮੱਝਾਂ ਦਾ ਕੰਮ ਤੇ ਆਪਾਂ ਹਜੇ ਪੱਲੀਆਂ ਪੁੱਲੀਆਂ ਲਾਈਆਂ ਨਹੀਂ ਹੈਗੀਆਂ, ਕੱਟੀਆਂ ਵਾਲੇ ਪਾਸੇ ਹੀ ਲਾਈ ਹੈਗੀ, ਕਿਉਂਕਿ ਇਹ ਵੀ ਛੱਡਣ ਦਾ, ਚੱਕਣ ਦਾ, ਇਕੱਠੀਆਂ ਕਰਨ ਦਾ ਬਹੁਤ ਸਾਰਾ ਕੰਮ ਆ ਜਿਹੜਾ ਹੋ ਜਾਂਦਾ। ਦੁੱਧ ਰਹਿੰਦਾ ਡੇਅਰੀ ਦੇ ਵਿੱਚ ਪਾਉਣ ਵਾਲਾ। ਸਰਦਾਰ ਜੀ ਆ ਕੇ ਰੋਟੀ ਖਾਣਗੇ, ਮੈਂ ਉਹਨਾਂ ਦੇ ਆਉਂਦੇ ਨੂੰ ਸਾਰੀਆਂ ਹੀ ਰੋਟੀਆਂ ਬਣਾ ਦੂੰ। 15 ਮਿੰਟ ਲਾਉਣਗੇ ਦੁੱਧ ਪਾ ਕੇ, 15 ਮਿੰਟਾਂ ਚੋਂ 20 ਚ ਮੁੜ ਕੇ ਆਉਣਗੇ ਦੁੱਧ ਪਾ ਕੇ, ਉਦੋਂ ਨੂੰ ਮੈਂ ਰੋਟੀ ਬਣਾ ਕੇ ਬਣਾ ਲੂੰਗੀ ਤੇ ਫਿਰ ਰੋਟੀ ਖਾ ਕੇ ਆਪਾਂ ਵਿਹਲੇ ਹੋ ਜਾਵਾਂਗੇ ਭਾਂਡੇ ਮਾਂਜ ਕੇ। ਤੇ ਕਿਉਂਕਿ ਸਾਡਾ ਖਾਣ ਪੀਣ ਦਾ ਕੰਮ ਸੁਨੇਹੀ ਨਿਬੜ ਜਾਂਦਾ ਤੇ ਇਹੋ ਜਿਹੇ ਵੇਲੇ ਤੇ ਸਾਡੀ ਰੋਟੀ ਪੱਕ ਜਾਂਦੀ ਹੈ, ਕਿਉਂਕਿ ਹੁਣ ਮੈਂ ਧਾਰਾਂ ਚੋ ਕੇ ਪਕਾਉਣੀਆਂ, 5:45 ਹੋ ਗਏ ਨੇ। ਨਹੀਂ ਬੀਬੀ ਫਿਰ 5:30, 5:15 ਲੱਗ ਜਾਂਦੀ ਆ, ਫਿਰ ਨਾਲ ਹੁੰਦੀ ਖਾ ਲੈਂਦੇ ਨੇਗੇ, ਕਿਉਂਕਿ ਫਿਰ ਹਨਾ ਚਾਰੇ ਪਾਸੇ ਹੋਇਆ ਨਹੀਂ ਜਾਂਦਾ। ਪਹਿਲਾਂ ਇੱਕ ਪਾਸੇ ਕੰਮ ਨਿਬੇੜਦੀ ਹਾਂ, ਫਿਰ ਦੂਜੇ ਪਾਸੇ ਨਿਬੇੜਦੀ ਹਾਂ। ਤਾਂ ਕਰਕੇ ਬਸ 6:30 ਵਜੇ ਨੂੰ, ਜਾਣੀ ਕਿ 6:45 ਵਜੇ ਨੂੰ ਸਾਰਾ ਨਿਬੜ ਜਾਂਦਾ ਹੈਗਾ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਵਾਹਿਗੁਰੂ ਸਭ ਦਾ ਭਲਾ ਕਰੇ, ਤੰਦਰੁਸਤੀ ਬਖਸ਼ੇ। ਵੱਡੀ ਗੱਲ ਤੰਦਰੁਸਤੀ ਦੀ ਹੈ, ਹਨਾ ਜੀ। ਜੇ ਆਪਣਾ ਸਰੀਰ ਤੰਦਰੁਸਤੀ ਹੈ ਤਾਂ ਭੱਜ ਭੱਜ ਆਪਾਂ ਕੰਮ ਕਰ ਲਾਂਗੇ। ਜੇ ਆਪਣਾ ਸਰੀਰ ਹੀ ਬੇਕਾਰ, ਬਿਮਾਰ ਹੈ ਹਨਾ, ਫਿਰ ਆਪਾਂ ਤੋਂ ਕੰਮ ਵੀ ਨਹੀਂ ਹੁੰਦਾ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੁਹਾਨੂੰ ਦਿਸਦਾ ਹੀ ਹੋਊਗਾ, ਟਿੱਕੀ ਛਿਪ ਗਈ ਕਹਿੰਦੇ ਹੁੰਦੇ ਨੇ ਹਨਾ, ਤੇ ਛਿਪ ਗਿਆ, ਦਿਨ ਛਿਪ ਗਿਆ। ਆਪਾਂ ਕਰਦੇ ਹਾਂ ਵੀਡੀਓ the and. Baba ji ਨੇ ਰਹਿਰਾਸ ਦਾ ਪਾਠ ਵੀ ਕਰ ਦਿੱਤਾ ਹੈਗਾ ਅੱਜ। ਕੱਲ੍ਹ ਮੈਂ ਇਹੋ ਜਿਹੇ ਵੇਲੇ ਹਜੇ ਧਾਰਾਂ ਚੋਣ ਲੱਗੀ ਨਹੀਂ ਸੀ, ਕਿਉਂਕਿ ਆਪਣੇ ਗਵਾਂਢ 'ਚ ਬਰਥਡੇ ਸੀ ਕੁੜੀ ਦਾ, ਤੁਸੀਂ ਵੀਡੀਓ ਦੇਖੀ ਹੋਈ ਹੈ। ਅਸੀਂ 5 ਵਜੇ ਗਈਆਂ ਤੀਆਂ ਘਰੋਂ ਤੇ ਉੱਥੇ ਘੰਟਾ ਲੱਗ ਗਿਆ ਸੀ, 6 ਵਜੇ ਆਇਆਂਗੇ, 5:30, 5:45। ਕੱਲ੍ਹ ਇਹ ਵੇਲੇ ਧਾਰਾਂ ਚੋਣ ਲੱਗੀ ਤੇ ਅੱਜ ਚੋ ਲਈਆਂ। ਵਾਹਿਗੁਰੂ ਭਲੀ ਕਰੇ ਸਭ ਦੀ, ਬਰਕਤਾਂ ਬਖਸ਼ੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।